ਭਗਵਾਨ ਵਾਲਮੀਕਿ ਤੀਰਥ ਦੀ ਹੋਈ ਬੇਅਦਬੀ ਨੂੰ ਲੈ ਕੇ ਸਮੁੱਚੀ ਮਜਹਬੀ ਸਿੱਖ ਤੇ ਵਾਲਮੀਕਿ ਭਾਈਚਾਰੇ ਵੱਲੋਂ ਬਾਈ ਜੁਲਾਈ ਦਿਨ ਮੰਗਲਵਾਰ ਭੰਡਾਰੀ ਪੁਲ ਵਿਖੇ ਦੁਪਹਿਰ ਬਾਰਾਂ ਵਜੇ ਰੋਸ ਪ੍ਰਦਰਸ਼ਨ ਦਾ ਕੀਤਾ ਐਲਾਨ। ਚੇਅਰਮੈਨ ਧੂਨਾ ਸਾਹਿਬ ਟਰੱਸਟ ਵਾਲਮੀਕਿ ਤੀਰਥ ਸ਼੍ਰੀ ਓਮ ਪ੍ਰਕਾਸ਼ ਗੱਬਰ ਜੀ ਵੱਲੋਂ ਇੱਕ ਹੰਗਾਮੀ ਮੀਟਿੰਗ ਆਪਣੇ ਦਫ਼ਤਰ ਵਿੱਚ ਕਰਵਾਈ, ਜਿਸ ਵਿੱਚ ਆਈ ਹੋਈ ਸੀਨੀਅਰ ਲੀਡਰਸ਼ਿਪ ਟੀਮ ਨੇ ਇੱਕ ਫੈਸਲਾ ਲਿਆ ਕਿ ਬਾਈ ਜੁਲਾਈ ਦਿਨ ਮੰਗਲਵਾਰ ਨੂੰ ਭਗਵਾਨ ਵਾਲਮੀਕਿ ਤੀਰਥ ਦੇ ਮੰਦਰ ਉੱਪਰ ਜੋ ਝਾੜੂ ਦਾ ਲੋਗੋ ਲੱਗਾ ਹੈ, ਇਹ ਲੋਗੋ ਬੇਹੱਦ ਨਿੰਦਣਯੋਗ ਹੈ, ਜੋ ਕਿ ਸਮੂਹ ਵਾਲਮੀਕਿ ਭਾਈਚਾਰਾ, ਦਲਿਤ ਭਾਈਚਾਰਾ ਇਸ ਪਵਿੱਤਰ ਪਾਵਨ ਵਾਲਮੀਕਿ ਤੀਰਥ ਉੱਪਰ ਲੱਗੇ ਲੋਗੋ ਦੀ ਨਿੰਦਿਆ ਕਰਦਾ ਹੈ। ਅਤੇ ਇਸ ਹੰਗਾਮੀ ਮੀਟਿੰਗ ਵਿੱਚ ਫੈਸਲਾ ਲਿਆ ਗਿਆ ਕਿ ਆਉਣ ਵਾਲੀ ਬਾਈ ਜੁਲਾਈ ਦਿਨ ਮੰਗਲਵਾਰ ਗਿਆਰਾਂ ਵਜੇ ਅੰਮ੍ਰਿਤਸਰ ਦੇ ਭੰਡਾਰੀ ਪੁਲ ਵਿਖੇ ਵੱਡੇ ਪੱਧਰ 'ਤੇ ਰੋਸ ਪ੍ਰਦਰਸ਼ਨ ਕੀਤਾ ਜਾਏਗਾ।
ਪਾਵਨ ਵਾਲਮੀਕੀ ਤੀਰਥ ਮੰਦਰ ਦੇ ਉੱਤੇ ਲਾਇਆ, ਜਿਹਦੇ ਰੋਸ ਵੱਲੋਂ ਕੱਲ੍ਹ ਵੀ ਮੁਜ਼ਾਹਰਾ ਹੋਇਆ, ਕਾਫੀ ਭੰਡਾਰੀ ਪੁਲ 'ਤੇ ਰਾਮ ਰੌਲਾ ਹੋਇਆ। ਸਮਾਜ ਨੇ, ਸੰਤ ਸਮਾਜ ਨੇ ਇਹੀ ਮੰਗ ਕੀਤੀ ਹੈ ਕਿ ਸ਼ਰਾਈਨ ਬੋਰਡ ਦੇ ਅਹੁਦੇ ਤੋਂ ਅਸਤੀਫਾ ਦੇਵੇ, ਇਹਦੇ 'ਤੇ ਐਫ ਆਈ ਆਰ ਦਰਜ ਹੋਵੇ। ਉਹਦੇ ਮੁਤੱਲਕ ਕੱਲ੍ਹ ਪੰਜਾਬ ਲੈਵਲ ਦੀ ਮੀਟਿੰਗ ਪਾਵਨ ਵਾਲਮੀਕੀ ਤੀਰਥ ਵਿਖੇ ਠੀਕ ਗਿਆਰਾਂ ਵਜੇ ਬੁਲਾਈ ਗਈ ਹੈ, ਜਿਹਦੇ ਵਿੱਚ ਨਿਰਣਾ ਲਿਆ ਜਾਵੇਗਾ ਕਿ ਇਹੋ ਜਿਹੇ ਬੰਦੇ ਦਾ ਸਮਾਜਿਕ ਬਾਈਕਾਟ ਕੀਤਾ ਜਾਵੇ। ਸਮਾਜਿਕ ਬਾਈ ਬਾਈਕਾਟ ਕਰਕੇ ਇਹਨੂੰ ਦੱਸ ਦਿੱਤਾ ਜਾਵੇ, ਭਾਵੇਂ ਤੂੰ ਬਾ ਆਪਣੇ ਮਜ਼ਹਬੀ ਸਮਾਜ, ਵਾਲਮੀਕੀ ਸਮਾਜ ਵਿੱਚੋਂ ਹਾਂ, ਲੇਕਿਨ ਤੀਰਥ ਦੀ ਮਰਿਆਦਾ ਨੂੰ ਤੂੰ ਭੰਗ ਕਰਨ ਵਾਲਾ ਕੌਣ ਹੁੰਦਾ ਵਾ? ਜੇ ਤੂੰ ਭੰਗ ਕੀਤੀ ਆ, ਤੈਨੂੰ ਇਹਦੀ ਇਹੀ ਸਜ਼ਾ ਹੋਏਗੀ ਕਿ ਤੇਰਾ ਬਾਈਕਾਟ ਕੀਤਾ ਜਾਵੇ। ਉਹਦੇ ਨਾਲ ਨਾਲ ਹੀ ਮੰਗਲਵਾਰ ਠੀਕ ਗਿਆਰਾਂ ਵਜੇ ਭੰਡਾਰੀ ਪੁਲ ਦੇ ਉੱਤੇ ਰੋਸ ਪ੍ਰਦਰਸ਼ਨ ਹੋਏਗਾ, ਜਿਹਦੇ ਵਿੱਚ ਚੱਕਾ ਜਾਮ ਕਾਰਪੋਰੇਸ਼ਨ ਦੇ ਸਫਾਈ ਸੇਵਕਾਂ ਵੱਲੋਂ ਪਲੱਸ ਅੰਮ੍ਰਿਤਸਰ ਬੰਦ ਦਾ ਐਲਾਨ ਕੀਤਾ ਜੀ ਕੀਤਾ ਗਿਆ ਜਾਏਗਾ ਕੱਲ੍ਹ, ਜਿਹਦੇ ਵਿੱਚ ਇਹ ਕਿਹਾ ਜਾਵੇਗਾ ਕਿ ਜੇਕਰ ਪ੍ਰਸ਼ਾਸਨ ਨੇ ਇਹਦਾ ਮਸਲਾ ਹੱਲ ਨਾ ਕੀਤਾ ਤਾਂ ਉਹ ਖੁਦ ਆਪ ਜ਼ਿੰਮੇਵਾਰ ਹੋਵੇਗਾ। ਭੰਡਾਰੀ ਪੁਲ ਦੇ ਉੱਤੇ ਇਹੋ ਜਿਹਾ ਜਾਮ ਲਾਵਾਂਗੇ, ਇਹੋ ਜਿਹੇ ਹੰਕਾਰੀ ਨੂੰ ਇਹ ਦੱਸਿਆ ਜਾਵੇਗਾ ਕਿ ਵਾਲਮੀਕੀ ਸਮਾਜ ਦੇ ਨਾਲ ਪੰਗਾ ਲੈਣ ਦਾ ਇਲਜ਼ਾਮ ਕੀ ਹੁੰਦਾ ਹੈ। ਪਾਵਨ ਵਾਲਮੀਕੀ ਤੀਰਥ ਦੀ ਮਰਿਆਦਾ ਨੂੰ ਕਾਇਮ ਰੱਖਣ ਦੇ ਵਾਸਤੇ ਵਾਲਮੀਕੀ ਸਮਾਜ ਹਰ ਕੁਰਬਾਨੀ ਦੇਣ ਵਾਸਤੇ ਤਿਆਰ ਹੋਵੇਗਾ।
ਕਾਫੀ ਦਿਨ ਹੋ ਗਏ ਆ ਇਸ ਬੇਅਦਬੀ ਦੀ ਘਟਨਾ ਜਿਹੜੀ ਸਾਹਮਣੇ ਆ ਰਹੀ ਹੈ, ਸਮੂਹ ਵਾਲਮੀਕੀ ਭਾਈਚਾਰੇ, ਸਮੂਹ ਮਜ਼ਹਬੀ ਸਿੱਖ ਭਾਈਚਾਰੇ, ਹਾਲੇ ਤੱਕ ਐਮਐਲਏ ਡਾਕਟਰ ਜਸਬੀਰ ਸਿੰਘ ਜਾਂ ਉਹਨਾਂ ਦੀ ਜਿਹੜੀ ਮੌਜੂਦਾ ਸਰਕਾਰ ਹੈ, ਉਹਦੇ ਵੱਲੋਂ ਕੋਈ ਵਾਲਮੀਕੀ ਭਾਈਚਾਰੇ ਨਾਲ ਕੋਈ ਗੱਲਬਾਤ ਹੋਈ ਹੈ ਜਾਂ ਕੋਈ ਉਹਨਾਂ ਨਾਲ ਮੀਟਿੰਗ ਰੱਖੀ ਗਈ ਹੈ ਬੇਅਦਬੀ ਨੂੰ ਲੈ ਕੇ?
ਜਿੰਨੀ ਦੇਰ ਕਿਸੇ ਨੂੰ ਪੂਰਾ ਸਬਕ ਨਾ ਸਿਖਾਇਆ ਜਾਵੇ, ਉਨੀ ਦੇਰ ਕਦੀ ਗੱਲ ਨਹੀਂ ਹੁੰਦੀ। ਹਾਲੇ ਤੇ ਸ਼ੁਰੂਆਤ ਹੋਈ ਆ, ਹਾਲੇ ਸ਼ੁਰੂਆਤ ਹੋਈ। ਮੰਗਲਵਾਰ ਨੂੰ ਇਹ ਦੱਸਿਆ ਜਾਏਗਾ ਕਿ ਕਿਵੇਂ ਸ਼ੁਰੂਆਤ ਹੁੰਦੀ ਹੈ। ਸ਼ੁਰੂਆਤ ਦੇ ਵਿੱਚ ਉਸ ਤੋਂ ਬਾਅਦ ਪਤਾ ਲੱਗੇਗਾ ਕੀ ਹੋਣਾ ਚਾਹੀਦਾ ਹੈ।
ਕੱਲ ਜਿਹੜਾ।
ਸਾਰੀਆਂ ਹੀ ਸੰਗਤਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ, ਸਾਰੇ ਭਾਈਚਾਰੇ ਨੂੰ ਬੇਨਤੀ ਕੀਤੀ ਜਾਂਦੀ ਹੈ, ਠੀਕ ਗਿਆਰਾਂ ਵਜੇ ਪਾਵਨ ਵਾਲਮੀਕੀ ਤੀਰਥ ਦੇ ਸੰਦੇਸ਼ ਦੇ ਅਨੁਸਾਰ ਭੰਡਾਰੀ ਪੁਲ ਤੇ ਪਹੁੰਚਣ ਦੀ ਕਿਰਪਾਲਤਾ ਕਰੋ ਤੇ ਇਸ ਨੂੰ ਪੂਰੀ ਮੱਤ ਦਿੱਤੀ ਜਾਵੇ।